ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਨਵੀਂ video ਵਿੱਚ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਮੰਜਾ ਕਿਵੇਂ ਬੁਣੀਦਾ, ਸੰਘੇ ਵਾਲਾ ਮੰਜਾ ਜੋ ਕਿਵੇਂ ਬੁਣੀਦਾ। ਇਹ ਮੰਮੀ ਜੋ ਕਰ ਰਹੇ ਆ, ਇਹ ਹੁੰਦਾ ਮੱਲ, ਮੰਜੇ ਦਾ ਮੱਲ ਕਹਿੰਦੇ ਆ ਇਹਨੂੰ। ਨੀਂਹ ਪੱਧਰ ਹੁੰਦਾ, ਇਹਦੇ ਤੇ ਮੰਜਾ ਟਿਕਿਆ ਵਿਆ, ਨੀਂਹ ਹੁੰਦੀ ਹੈ ਮੰਜੇ ਦੀ। ਜੇ ਇਹਨੂੰ ਆਪਾਂ ਮਜ਼ਬੂਤ ਬਣਾਵਾਂਗੇ ਤਾਂ ਮੰਜਾ ਜਿਹੜਾ ਵਾਹਵਾ ਸਾਲ ਹੰਢ ਜਾਂਦਾ। ਤੇ ਹੁਣ ਮੱਲ ਪੈ ਰਿਹਾ ਹੈ, ਇਹ ਤੋਂ ਬਾਅਦ ਇਸ ਮੱਲ ਨੂੰ ਕੱਸਿਆ ਜਾਵੇਗਾ। ਇਹਨੂੰ ਕੱਸਾਂਗੇ ਮੰਜੇ ਦੀ ਮਜ਼ਬੂਤੀ ਖਾਤਰ। ਉਹ ਡੰਡੇ ਨਾਲ ਜਿਹੜਾ ਹੁਣ ਮੰਜਾ ਅਸੀਂ ਕੱਸਤਾ, ਵੱਟ ਵੁੱਟ ਚੰਗੀ ਤਰ੍ਹਾਂ ਦੇ ਤੇ, ਤੇ ਉੱਤੇ ਹੁਣ ਲੀਰ ਵਲੇਟਦੇ ਆ ਕਿ ਇਹ ਮੱਲ ਖਰਾਬ ਨਾ ਹੋਵੇ। ਇਹ ਕਿਸੇ ਦਾ ਮੰਜਾ ਸੀ, ਆਪਣੇ ਬੁਣਨ ਲਈ ਆਇਆ। ਇਹਦੀ ਬੁਣਾਈ ਵੈਸੇ ਤਾਂ 400 ਆ, ਵੈਸੇ 300 ਲਿੱਤੀ ਆ, ਚਲੋ ਲੈਸ ਕਰ ਦਿੰਦੇ ਆ ਥੋੜ੍ਹਾ ਬਹੁਤ। ਤੇ ਆਪਣੇ ਮੰਮੀ ਜੋ ਹੈ ਮੰਜੇ ਨੂੰ ਬੁਣਦੇ ਆ, ਮੈਂ ਨਾਲ ਹੈਲਪ ਕਰਾਉਣੀ ਆ, ਕਿਉਂਕਿ ਦੋ ਜਣਿਆਂ ਬਗੈਰ ਤਾਂ ਮੰਜਾ ਬੁਣੀਦਾ ਨਹੀਂ ਨਾ। ਮੰਜਾ ਬੁਣਨ ਲਈ ਵੀ ਦੋ ਤਿੰਨ ਜਣੇ ਚਾਹੀਦੇ ਆ, ਫਿਰ ਵਧੀਆ ਮੰਜਾ ਬੁਣੀਦਾ ਹੈਗਾ। ਤੇ ਮੰਮੀ ਉੱਤੇ ਲੀਰਾਂ ਵਲੇਟ ਲਈ ਸੀ ਗਿੱਲੀਆਂ ਗਿੱਲੀਆਂ ਕਰਕੇ ਕਿ ਇਹ ਵਧੀਆ ਬੁਣਿਆ ਜਾਵੇ ਸਖਤ। ਜੇ ਪੋਲਾ ਬੁਣਦੇ ਆ ਤਾਂ ਮੰਜਾ ਅੰਦਰ ਨੂੰ ਝੁਕ ਜਾਂਦਾ, ਤੇ ਜੇ ਆਪਾਂ ਮੱਲ ਟੈਟ ਰੱਖਦੇ ਆ ਥੋੜ੍ਹਾ ਜਿਹਾ, ਤੇ ਮੰਜਾ ਸਖਤਾਈ ਨਾਲ ਬੁਣਿਆ ਜਾਂਦਾ, ਬਹੁਤ ਸੋਹਣਾ ਜਿਹੜੀ ਬੁਣਾਈ ਬਣੀ ਜਾਂਦੀ ਹੈ ਇਹਦੀ। ਤੇ ਹੁਣ ਮੰਮੀ ਉੱਤੇ ਲੀਰਾਂ ਵਲੇਟੀ ਜਾਂਦੇ ਆ, ਤੇ ਇਹ ਤੋਂ ਬਾਅਦ ਸਾਰਾ ਕਾਰਵਾਈ ਪਾਵਾਂਗੇ ਆਪਾਂ, ਮੰਜਾ ਬੁਣਾਂਗੇ ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਕਿਵੇਂ ਬੁਣੀਦਾ। ਲਓ ਜੀ, ਹੁਣ ਸ਼ੁਰੂਆਤ ਜਿਹੜੀ ਕਰਤੀ ਆ, ਜਿਹੜਾ ਹੁਣ ਸ਼ੁਰੂਆਤ ਕਰਨੀ ਕੇਰਾਂ ਔਖੀ ਹੁੰਦੀ ਹੈ ਥੋੜ੍ਹੀ ਜਿਹੀ, ਬਾਅਦ 'ਚ ਤਾਂ ਇੱਕ ਸਾਰ ਕੰਮ ਚੱਲ ਪੈਂਦਾ ਮੰਜੇ ਵਾਲਾ। ਤੇ ਉਹ ਮੰਮੀ ਹੁਣ ਸੁੱਬੀਆਂ ਪਾਉਂਦੇ ਆ, ਜਿਹੜੇ ਸ਼ੁਰੂਆਤ ਵਿੱਚ ਪਾਉਣੀਆਂ ਹੁੰਦੀਆਂ ਨਾ ਸੁੱਬੀਆਂ, ਥੋੜ੍ਹੀਆਂ ਜਿਹੀਆਂ ਔਖੀਆਂ ਜਿਹੀਆਂ ਲੱਗਦੀਆਂ ਗੀਆਂ। ਤੇ ਉਹ ਹੁਣ ਵੇਖ ਲਓ ਕਿਵੇਂ ਮੰਮੀ ਪਾ ਰਹੀ ਆ ਸੁੱਬੀਆਂ। ਸੰਘੇ ਵਾਲਾ ਮੰਜਾ ਹੁੰਦਾ ਇਹ, ਨੌ ਨੌ ਸੁੱਬੀਆਂ ਜਿਹੜੀਆਂ ਪੈਂਦੀਆਂ। ਤੇਲ ਜਿਹੜੀ ਹੁੰਦੀ ਆ, ਤੇਲ ਵਾਲਾ ਮੰਜਾ ਵੀ ਕਹਿ ਦਿੰਦੇ ਆ ਇਹਨੂੰ ਕੋਈ, ਜਿਹੜੇ ਬੁਣਦੇ ਆ ਉਹਨਾਂ ਨੂੰ ਪਤਾ। ਲਓ ਜੀ, ਮੰਜਾ ਇੱਥੋਂ ਕੁ ਤੀਕ ਆ ਗਿਆ। ਆਹ ਸੰਘੇ ਜਿਹੜੇ ਆ, 18 ਸੁੱਬੀਆਂ ਹੁੰਦੀਆਂ, ਤੇ ਇਹ ਸੰਘਾ ਜਦੋਂ ਆਪਾਂ ਜੀ ਭੰਨਣਾ ਹੁੰਦਾ, ਉਦੋਂ ਨੌ ਸੁੱਬੀਆਂ ਰਹਿ ਜਾਂਦੀਆਂ। ਮੰਮੀ ਐਂ ਕਰਕੇ ਬੁਣਦੀ ਆ, ਇਹਦੇ ਨਾਲ ਨਾ ਉਂਗਲਾਂ ਛਿੱਲੀਆਂ ਜਾਂਦੀਆਂ ਸਾਰੀਆਂ, ਛਾਲੇ ਛੋਲੇ ਜਿਹੇ ਹੋ ਜਾਂਦੇ ਆ। ਸੂਤ ਵਾਹਵਾ ਕਰੜਾ ਸੀਗਾ, ਪਿੰਨੇ ਜਿਨ੍ਹਾਂ ਨੇ ਕੀਤੇ ਸੀ ਘਰਦਿਆਂ ਨੇ, ਉਹਨਾਂ ਨੇ ਚੰਗੀ ਤਰ੍ਹਾਂ ਕੀਤੇ।
video ਚੰਗੀ ਲੱਗੇ ਜੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਭੰਨਿਆ ਹੁਣ ਮੰਮੀ ਨੇ ਤੇ ਮੰਜਾ ਆਪਣਾ ਪੌਣਾ ਕੁ ਹੋ ਗਿਆ, ਮਤਲਬ ਚਾਰ ਹਿੱਸਿਆਂ, ਤਿੰਨ ਹਿੱਸੇ ਤਾਂ ਬੁਣਤਾ। ਸਵੇਰ ਦੇ ਲੱਗੇ ਸੀ, ਹੁਣ ਧੁੱਪ ਛਾਂ ਇੱਕ ਹੋ ਗਈ ਤੇ ਲੱਗੇ ਹੀ ਪਏ ਆ ਅਜੇ। ਤਿੰਨ ਹਿੱਸੇ ਬੁਣੇ ਗਏ ਤੇ ਬਸ ਚੌਥਾ ਕੁ ਹਿੱਸਾ ਰਹਿ ਗਿਆ। ਉਂਗਲਾਂ, ਹੱਥ, ਬੁਰਾ ਹਾਲ ਹੋ ਗਿਆ ਹੱਥਾਂ ਦਾ ਬੁਣ ਬੁਣ ਕੇ। ਇਹ ਪੰਜਾਬੀਆਂ ਦੀ ਸ਼ਾਨ ਆ ਮੰਜੇ ਬੁਣਨੇ। ਵੈਸੇ ਤਾਂ ਇਹ ਲਗਭਗ ਖਤਮ ਹੀ ਹੋ ਗਿਆ ਕੰਮ, ਕਿਤੇ ਨਾ ਕਿਤੇ ਚਲੋ ਬੁਣੀ ਜਾਂਦੇ ਆ ਕੋਈ ਕੋਈ ਵਿਰਲਾ, ਕਿਸੇ ਨੂੰ ਤਾਂ ਆਉਂਦੇ ਵੀ ਨਹੀਂ। ਮੰਮੀ ਨੂੰ ਆਉਂਦੇ ਸੀ, ਮੰਮੀ ਤੋਂ ਮੈਂ ਸਿੱਖ ਗਈ। ਇੱਦਾਂ ਗਾਂਹ ਦੀ ਗਾਂਹ ਕੰਮ ਚੱਲੀ ਜਾਂਦਾ। ਲਓ ਜੀ, ਆਹ ਸੁੱਬੀ ਜਿਹੜੀ ਐਵੇਂ ਖਿੱਚੀ ਦੀ।
video ਚੰਗੀ ਲੱਗੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਜੋ ਆਵਦੇ ਮੰਮੀਆਂ ਨੂੰ ਪਿਆਰ ਕਰਦੇ ਆ, ਉਹ ਜ਼ਰੂਰ ਸਬਸਕ੍ਰਾਈਬ ਲਾਈਕ ਕਰਨ। ਧੰਨਵਾਦ।
ਮੰਜਾ ਕਿੱਡਾ ਸੋਹਣਾ, ਖੂਬਸੂਰਤੀ ਆਈ ਹੈ ਮੰਜੇ ਨੂੰ। ਧੰਨਵਾਦ ਜੀ।